ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜਿੱਨਾ ਅਮਰਸਰ ਜ਼ਿਲ੍ਹੇ ਦਾ ਮੀਡੀਆ ਸਾਡੇ ਮੀਡੀਆ ਕਲਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਸੱਜਣ ਆਏ ਹੋ ਅੱਜ ਬੜੇ ਹੀ ਅਹਿਮ ਵਿਸ਼ੇ ਦੇ ਉੱਤੇ ਪ੍ਰੈਸ ਕਾਨਫਰੰਸ ਹੈ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਜਿਹੜਾ ਹਰਪੀਟਾਂ ਲਈ ਮੁਵਾਜੇ ਦਾ ਸ਼ੁਰੂਆਤ ਕੀਤੀ ਸੀਮ ਸਾਹਿਬ ਨੇ ਸਾਡੇ ਪੰਜਾਬ ਦੇ ਮਾਲ ਮੰਤਰੀ ਸਰਦਾਰ ਬੁੜੀਆ ਸਾਹਿਬ ਸਰਦਾਰ ਸੰਦੀਪ ਸਿੰਘ ਜੀ ਬੁੜੀਆ ਸਾਡੇ ਐਫਸੀਆਰ ਅਨਵਾਰ ਬਰਮਾ ਜੀ ਸਾਡੇ ਡੀਸੀ ਸਾਹਿਬ ਸਾਡੇ ਸੰਦੂਲਨ ਵਿਦਿਆਰਥੀ ਦੇ ਪ੍ਰਧਾਨ ਪਾਰਟੀ ਦੇ ਗੋਪਕਪਾਲ ਸੰਦੂ ਜੀ ਅਸੀਂ ਆਪਣੇ ਮਾਲਮਤੀ ਸਾਹਿਬ ਕੋ ਅਨਵਾਰ ਬਰਮਾ ਜੀ ਦੇ ਕੋਲੋਂ ਗੱਨਾ ਖੋਲੇ ਮਹਿਕਮਾ ਇਹ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਪੰਜਾਬ ਦੇ ਵਿੱਚ ਮੌਜੂਦਾ ਜਿਹੜਾ ਮਾਨ ਸਰਕਾਰ ਕਿੱਦਾ ਮੰਨ ਰਹੀ ਆ ਪਹਿਲਾਂ ਮੰਤਰੀ ਸਾਹਿਬ ਦੱਸਣਗੇ ਫਿਰ ਅਨੁਰਾਜ ਜੀ ਦੱਸਣਗੇ ਸੋ ਮੇਰੀ ਬੇਨਤੀ ਆ ਕਿ ਸਰਦਾਰ ਹਰਦੀਪ ਸਿੰਘ ਗੁੜੀਆ ਜੀ ਉਹ ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜਾ ਫੰਕਸ਼ਨ ਹੋਇਆ ਜਿਹੜੇ ਸੀਐਮ ਸਾਹਿਬ ਆਏ ਅਜ ਨਾਲੇ ਉਹਦੇ ਬਾਰੇ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਦੇਣਗੇ ਸਰਦਾਰ ਹਰਦੀਪ ਸਿੰਘ ਗੁੜੀਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਨਾਲ ਹਲਕਾ ਜਿ ਨਾਲ ਤੋਂ ਵਿਦਾਇ ਮਰੇ ਵੱਡੇ ਭਰਾ ਸਰਦਾਰ ਕੁਲਦੀਪ ਸਿੰਘ ਢੀਲਲ ਸਾਹਿਬ ਐਫਸੀਐਸ ਸਾਹਿਬ ਅਨਰਾਗ ਵਰਮਾ ਜੀ ਸਾਡੇ ਡੀਸੀ ਸਾਹਿਬ ਸਖਸੀ ਸ਼ਾਣੀ ਜੀ ਗੁਰਪ੍ਰਤਾਪ ਸੰਧੂ ਜੋ ਦਿਹਾਤੀ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਨੇ ਜ਼ਿਲ੍ਹਾ ਪ੍ਰਧਾਨ ਨੇ ਸੋ ਅੱਜ ਇੱਕ ਅਹਿਮ ਪੀਸੀਐਸ ਕਰਕੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਪੁਵਨ ਸਿੰਘ ਮਾਨ ਜੀ ਦਾ ਮੈਂ ਅੱਜ ਪੂਰੇ ਅੰਮ੍ਰਿਤਸਰ ਦੇ ਡਿਸਟ੍ਰਿਕਟ ਵੱਲੋਂ ਅਜਨਾਲਾ ਹਲਕੇ ਵੱਲੋਂ ਰਾਜਸਾਨਸੀ ਵੱਲੋਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਖੜ੍ਹ ਪੀੜ ਪਰਿਵਾਰਾਂ ਪਰਿਵਾਰਾਂ ਦੇ ਲਈ ਜੋ ਅੱਜ ਤੋਂ 32 ਦਿਨ ਪਹਿਲਾਂ 1 ਮਹੀਨਾ 2 ਦਿਨ ਪਹਿਲਾਂ ਪਿਛਲੀ 11 ਤਰੀਕ ਨੂੰ ਅਨਾਉਂਸ ਕੀਤਾ ਸੀ ਕਿ ਡੇਢ ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਗਦਾਵਰੀ ਕਰਕੇ ਜਿਹੜੇ ਖੜ੍ਹ ਪੀੜ ਪਰਿਵਾਰ ਹੈ ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਚਾਹੇ ਘਰਾਂ ਦਾ ਨੁਕਸਾਨ ਹੋਇਆ ਜੇ ਚਾਹੇ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਦਾ ਜਿਹੜਾ ਮੁਆਵਜ਼ਾ ਅਸੀਂ 1.5 ਮਹੀਨੇ 45 ਦੇ ਅੰਦਰ ਉਹਨੂੰ ਦੇਵਾਂਗੇ ਸਵਾਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦੀ ਕਰ ਧੰਨਵਾਦ ਕਰਦੇ ਆਂ ਕਿ ਅੱਜ 32 ਦਿਨ ਹੋਏ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਗਈ ਅੱਜ ਹਲਕਾ ਅਜਨਾਲਾ ਤੋਂ ਜ਼ਿਲ੍ਹਾ ਅਮਰitsar ਦੇ ਵਿੱਚ ਸ਼ੁਰੂਆਤ ਹੋਈ ਜਿਹਦੇ ਵਿੱਚ ਅੱਜ ਅਸੀਂ 631 ਪ੍ਰਭਾਵਿਤ ਵਿਅਕਤੀਆਂ ਨੂੰ ਜਿਹੜਾ ਮੁਆਵਜ਼ਾ 5.7 ਕਰੋੜ ਰੁਪਏ ਜਿਹੜਾ ਅਸੀਂ ਅੱਜ ਉਹ ਦੇ ਚੁੱਕੇ ਆਂ ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਅਨਾਉਂਸ ਕਰਦੀਆਂ ਸੀ ਦਿੰਦੀਆਂ ਨਹੀਂ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਅੰਮ੍ਰਿਤਸਰ ਆ ਕੇ ਪਹੁੰਚੇ ਨਹੀਂ ਸੀ ਤੇ ਲੋਕਾਂ ਦੇ ਜਿਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਆ ਗਏ ਜਦੋਂ ਉਹਨਾਂ ਨੂੰ ਚੈੱਕ ਫੜਾ ਰਹੇ ਸੀ ਮੁੱਖ ਮੰਤਰੀ ਸਾਹਿਬ ਤੇ ਉਹ ਨਾਲ ਦੇ ਨਾਲ ਆਪਣਾ ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਅਕਾਊਂਟ ਵਿੱਚ ਪੈਸੇ ਪਹੁੰਚ ਗਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਹੀ ਅਹਰੇ ਮੌਕੇ ਤੇ ਵੀ ਸਿਆਸਤ ਕੀਤੀ ਲੋਕਾਂ ਨੂੰ ਗੁੰਮਰਾਹ ਕੀਤਾ ਜਿਹ ਚੈੱਕ ਕਾਉਂਦੇ ਵੀ ਸੀ ਦੋਨੋਂ ਸਾਲ ਬਾਅਦ ਕਿਸੇ ਨੂੰ 45 ਰੁਪਏ ਦਾ ਕਿਸੇ ਨੂੰ 70 ਰੁਪਏ ਦਾ ਕਿਸਾਨ ਭਰਾਵਾਂ ਨਾਲ ਇੱਕ ਮਜ਼ਾਕ ਕੀਤਾ ਜਾਂਦਾ ਸੀ ਪਰਦਾ ਮਜ਼ਾਕ ਕੀਤਾ ਜਾਂਦਾ ਸੀ ਸੋ ਅੱਜ ਮੁੱਖ ਮੰਤਰੀ ਸਾਹਿਬ ਅਜ ਨਾਲੇ ਦੇ ਨਾਲ ਸ਼ੁਰੂਆਤ ਕਰਕੇਗੇ ਕਿਉਂਕਿ 11 ਸਤੰਬਰ ਨੂੰ ਸਪੈਸ਼ਲ ਗਰਦਾਵਰੀ ਦੀ ਸ਼ੁਰੂਆਤ ਕੀਤੀ ਸੀ ਐਲਾਨ ਕੀਤਾ ਸੀ 13 ਸਤੰਬਰ ਤੋਂ ਸਪੈਸ਼ਲ ਗਰਦਾਵਰੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਜੂਗੀ ਹੋਗੀ ਸੀ ਸੋ 2508 ਪ੍ਰਭਾਵਿਤ ਪਿੰਡਾਂ ਵਿੱਚੋਂ ਜਿਹੜਾ ਤਹਿਸੀਲਦਾਰ ਦੁਆਰਾ ਸਾਡੇ ਪਟਵਾਰੀ ਸਾਹਿਬਾਨਾਂ ਦੁਆਰਾ ਕਨਗੋ ਦੁਆਰਾ ਜਿਹੜਾ ਇਹਦਾ ਮੌਜੂਦੀ ਮੁਲਾਕਨ ਮੁਕੰਮਲ ਕਰ ਲਿਆ ਗਿਆ ਵਾਹੀਯੋਗ ਜਿਹੜੀ ਰਕਮ ਏਕੜ ਜ਼ਮੀਨ ਆ 3.50 ਲੱਖ ਏਕੜ ਵਾਹੀਯੋਗ ਭੂਮੀ ਫਸਲ ਦਾ ਜਿਹੜਾ ਭਾਰੀ ਨੁਕਸਾਨ ਹੋਇਆ ਸੁਜਰੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਆ ਸੋ ਮੇਰੇ ਨਾਲ ਅਕਲ ਸਾਹਿਬ ਬੈਠੇ ਨੇ ਸੋ ਇਹਨਾਂ ਨੂੰ ਸਾਰੇ ਜ਼ਿਲ੍ਹਿਆਂ ਨੂੰ ਟੋਟਲ ਜਿਹੜੀ ਹੈ ਕੁੱਲ 825 ਪਿੰਡਾਂ ਦੀ ਜਿਹੜੀ ਗਿਣਤੀ ਜਿਹਦੇ ਵਿੱਚ ਇਹ ਪਿੰਡ ਆਏ ਜਿਹੜੇ ਹੜ੍ਹ ਪ੍ਰਭਾਵਿਤ ਹੋ ਰਿਏ ਇਹ 305 ਕਰੋੜ ਰੁਪਇਆ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ ਅਸੀਸ ਸਾਹਿਬ ਵੱਲੋਂ ਸਾਰੇ ਢੀਲੇ ਦੇ ਡੀਸੀ ਸਾਹਿਬਾਨਾਂ ਨੂੰ ਇਹਨਾਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਪਾ ਦਿੱਤਾ ਗਿਆ ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੇ ਮਿਨਿਸਟਰ ਸਾਹਿਬਾਨ ਇੰਚਾਰਜ ਨੇ ਡਿਸਟ੍ਰਿਕਟ ਵਾਈਜ਼ ਹਲਕਾ ਇੰਚਾਰਜ ਸਾਹਿਬਾਨ ਐਮਐਲਏ ਸਾਹਿਬਾਨ ਕੱਲ ਤੋਂ ਜੇ ਦੀ ਸ਼ੁਰੂਆਤ ਕਰਨਗੇ ਪੂਰੇ ਪੰਜਾਬ ਦੇ ਵਿੱਚ ਹਾਰਡ ਪੀਰੀਅਡ ਪਰਿਵਾਰਾਂ ਨੂੰ ਜਿਹੜਾ ਬੰਦ ਦਾ ਮੁਆਵਜ਼ਾ ਮਿਲਣਾ ਸ਼ੁਰੂਆਤ ਹੋ ਜਾਏਗਾ ਤੁਹਾਡੇ ਸਾਰੇ ਭਰਾਵਾਂ ਦੇ ਚੈਨਲ ਜਰੀਏ ਮੈਂ ਉਹਨਾਂ ਲੋਕਾਂ ਨੂੰ ਕਿਉਂਕਿ ਕਈ ਲੋਕ ਅਜੇ ਰਹਿ ਗਏ ਨੇ ਜਿਨ੍ਹਾਂ ਦਾ ਸਪੈਸ਼ਲ ਗਰਾਵਰੀ ਨਹੀਂ ਵੀ ਹੋਈ ਕਬਰਾਂਉਣ ਵਾਲੀ ਗੱਲ ਲਈ ਹਰ ਇੱਕ ਨੂੰ ਜਿਹੜਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲੇਗਾ ਪਰ ਇੱਕ ਪਹਿਲੀ ਵਾਰੀ ਹੋਇਆ 70 75 ਸਾਲਾਂ ਚ ਕੀ ਪੂਰੇ ਦੇਸ਼ ਦੇ ਵਿੱਚ ਕਿ ਪਰ ਇੱਕੜ 20000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ ਜੋ ਇਸ ਹੜ੍ਹ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈਆਂ ਉਹਨਾਂ ਪਰਿਵਾਰਾਂ ਨੂੰ ਜਿਹੜੀ مالی ਮਦਦ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਦੇ ਹਿਸਾਬ ਨਾਲ ਉਹਨਾਂ ਪਰਿਵਾਰਾਂ ਨੂੰ ਬਹੁਤ ਦੇ ਦਿੱਤੀ ਗਈ ਹੈ ਸੋ ਅੱਜ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਇਹੀ ਹੁਕਮ ਆਏ ਨੇ ਕਿ ਜਲਦੀ ਪੂਰੇ ਜਿਹੜੇ 20 ਜ਼ਿਲ੍ਹਿਆਂ ਦੇ ਵਿੱਚ ਜੇ ਨੁਕਸਾਨ ਹੋਇਆ ਉਹਨ ਸਾਰਿਆਂ ਦੀ ਜਲਦੀ ਤੋਂ ਜਲਦੀ ਜਿਹੜੇ ਪਿੰਡਾਂ ਦੀ ਸਪੈਸ਼ਲ ਕਦਾਵਰੀ ਰਹਿ ਗਈ ਹੋਵੇ ਜਾਂ ਕਿਤੇ ਉਸ ਟਾਈਮ ਪਟਵਾਰੀ ਕੰਗੋ ਆਏ ਹੋਣ ਪਿੰਡ 'ਚ ਨਾ ਹੋਣ ਉਹਨਾਂ ਨੂੰ ਵੀ ਜਾ ਕੇ ਦੁਆਰਾ ਅਫਸਰ ਸਾਹਿਬਾਨ ਨੂੰ ਲਗਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੇ ਕਿਉਂਕਿ ਬਹੁਤ ਸਾਰੇ ਭਰਾਵਾਂ ਨੇ ਜ਼ਮੀਨ ਠੇਕੇ ਤੇ ਲੈ ਕੇ ਜਿਹੜੀ ਉਹ ਖੇਤੀ ਫਸਲ ਕਰਦੇ ਆ ਠੇਕੇ ਤੇ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਗੁੰਹਦੇ ਆ ਸੋ ਉਹਨਾਂ ਨੂੰ ਵੀ ਸਪੈਸ਼ਲ ਮੁੱਖ ਮੰਤਰੀ ਸਾਹਿਬ ਨੂੰ ਹੁਕਮ ਹੈ ਕਿ ਜਿਨ੍ਹਾਂ ਨੇ ਕਾਸਟਕਾਰ ਜਿਨ੍ਹਾਂ ਨੇ ਖੇਤੀ ਕੀਤੀ ਹੈ ਜਿਨ੍ਹਾਂ ਨੇ ਬੀ ਵਗੈਰਾਲੇ ਕਣਕ ਵੀ ਜੀ ਸਪਰੇਆ ਪਾਈਆਂ ਜਿਨ੍ਹਾਂ ਨੇ ਫਸਲਾਂ ਦੇ ਕਿਉਂਕਿ ਫਸਲ ਪਾਲ ਕੇ ਜਵਾਨ ਕੀਤੀ ਫਸਲ ਜਿਹੜੀ ਆ ਪੂਰੀ ਹੋਈ ਖਤਮ ਹੋਈ ਆ ਸੋ ਉਹ ਕਾਸ਼ਤਕਾਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਵੀ ਬੰਦਾ ਮੁਆਵਜ਼ਾ ਦਿੱਤਾ ਜਾਵੇਗਾ ਸੋ ਇਹਦੇ ਲਈ ਪੂਰਾ ਡਿਸੀਜ਼ਰ ਬੰਨ ਨੂੰ ਕਿਹਾ ਗਿਆ ਕਿ ਪਿੰਡ ਦੇ ਵਿੱਚੋਂ ਬਹੁਤ ਸਾਰੇ ਸਰਪੰਚ ਸਾਹਿਬਾਨ ਨੂੰ ਪਤਾ ਹੁੰਦਾ ਮੋਹਤੌਰ ਬੰਦਿਆਂ ਨੂੰ ਪਤਾ ਹੁੰਦਾ ਜਿਹਦੇ ਲਈ ਉਹ ਪਿੰਡ ਦੇ ਲੋਕ ਸਰਪੰਚ ਸਾਹਿਬਾਨ ਜਿਹੜੇ ਕਹਿਣਗੇ ਕਿ ਜਿਨ੍ਹਾਂ ਖੇਤੀ ਦੇ ਜ਼ਮੀਨ ਲਈ ਹੋਈ ਆ ਉਹਨਾਂ ਨੂੰ ਬੰਦਾ ਮੁਆਵਜ਼ਾ ਮਿਲੇਗਾ ਸੋ ਅੱਜ ਮੈਂ ਡਿਟੇਲ ਦੇ ਵਿੱਚ ਦੋ ਵਟ 80 ਸਾਲ ਤੁਹਾਨੂੰ ਸਾਰਾ ਦੱਸਣਗੇ ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਤੁਸੀਂ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਹਰ ਫੜੀ ਹੈ ਤੁਸੀਂ ਸਾਰੇ ਉੱਥੇ ਵੀ ਮੌਜੂਦ ਸੀਗੇ ਤੇ ਹੁਣ ਵੀ ਤੁਸੀਂ ਸਾਰੇ ਇਸ ਸਪੀਸਿਚ ਆਇਓ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਲੋਕਾਂ ਨੂੰ ਫਿਰ ਵਾਅਦਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਸਰਕਾਰ ਹੈ ਇੱਕ ਇੱਕ ਭਰਾ ਦਾ ਜਿਹਦਾ ਨੁਕਸਾਨ ਹੋਇਆ ਸਾਨੂੰ ਬਹੁਤ ਦੁੱਖ ਹੈ ਬਹੁਤ ਦਰਦ ਹੈ ਅਸੀਂ ਸਾਰਿਆਂ ਨੂੰ ਬੰਦਾ ਮੁਆਵਜ਼ਾ ਜ਼ਰੂਰ ਦੇਵਾਂਗੇ বহুত বহুত ধন্যবাদ